ਕੀਮਤ ਜਿਹੜੀ ਨਵੇਂ ਘਰ ਦੀ ਕੀਮਤ ਆ, ਜਿਹੜਾ ਨਵੇਂ ਘਰ ਦੀ ਕਾਸਟ ਆ, ਉਹ ਕਾਸਟ ਜਿਹੜੀ ਇਸ ਵੇਲੇ ਵੱਧ ਗਈ ਹੈ ਪੁਆਇੰਟ ਇੱਕ ਪਰਸੈਂਟ ਇਨ ਜੁਲਾਈ। ਜੁਲਾਈ ਦੇ ਵਿੱਚ ਪੁਆਇੰਟ ਇੱਕ ਪਰਸੈਂਟ ਪਿਛਲੇ ਸਾਲ ਦੇ ਮੁਕਾਬਲੇ ਨਵੇਂ ਘਰ ਦੀ ਕੀਮਤ ਦੇ ਵਿੱਚ ਵਾਧਾ ਹੋ ਗਿਆ। ਇੱਕ ਘਰ ਨੂੰ ਬਣਾਉਣ ਦੇ ਵਿੱਚ ਜਿੰਨੇ ਸਮਾਨ ਦੀ ਵਰਤੋਂ ਕੀਤੀ ਜਾਂਦੀ ਹੈ, ਉਹਦੇ ਵਿੱਚ ਤੇ ਜਦੋਂ ਓਵਰਆਲ ਫਿਰ ਘਰ ਬਣਦਾ ਆ, ਪਹਿਲਾ ਜਿਹੜਾ ਸਾਲਾਨਾ ਵਾਧਾ ਆ ਜਾਂ ਐਨੂਅਲ ਇਨਕਰੀਜ਼ ਆ, ਇਹ ਮਾਰਚ ਵੀਹ ਸੌ ਤੇਈ ਤੋਂ ਦੱਸੀ ਜਾ ਰਹੀ ਹੈ ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਦੇ ਅਨੁਸਾਰ। ਇਹਨਾਂ ਦੇ ਦੱਸਣ ਅਨੁਸਾਰ ਜਿਹੜਾ ਨਵਾਂ ਘਰ ਦੀ ਕੀਮਤ ਆ, ਜਾਂ ਜਿਹਨੂੰ ਐਨ ਐਚ ਪੀ ਆਈ ਕਹਿੰਦੇ ਆ, ਨਿਊ ਹੋਮ ਪ੍ਰਾਈਸ ਇੰਡੈਕਸ, ਜਿਹੜਾ ਬਿਲਡਰ ਦਾ ਸੈਲਿੰਗ ਪ੍ਰਾਈਸ ਆ ਨਵੇਂ ਰੈਜ਼ੀਡੈਂਸ਼ੀਅਲ ਹਾਊਸ ਦੇ ਲਈ, ਨਵੇਂ ਰਹਿਣ ਵਾਲੇ ਘਰ ਦੇ ਲਈ, ਉਹ ਪੁਆਇੰਟ ਦੋ ਪਰਸੈਂਟ ਜੁਲਾਈ ਦੇ ਵਿੱਚ ਉੱਤੇ ਗਿਆ ਜੇ ਇਹਨੂੰ ਜੂਨ ਦੇ ਨਾਲ ਇਹਦਾ ਮੁਕਾਬਲਾ ਕੀਤਾ ਜਾਵੇ। ਇੱਕ ਮਹੀਨੇ ਤੋਂ ਦੂਜੇ ਮਹੀਨੇ ਵਿੱਚ ਵਾਧਾ ਜਿਹੜਾ ਸਪੈਸ਼ਲੀ ਅਲਬਰਟਾ ਦੇ ਵਿੱਚ ਪੁਆਇੰਟ ਅੱਠ ਪਰਸੈਂਟ ਜੰਪ ਹੋਇਆ ਮਹੀਨੇ ਦੇ ਵਿੱਚ। ਪਿਛਲੇ ਸਾਲ ਜਿਹੜੇ ਪ੍ਰਾਈਸ ਸੀਗੇ ਨਵੇਂ ਘਰ ਦੇ ਅਲਬਰਟਾ ਦੇ ਵਿੱਚ, ਉਹਦੇ ਨਾਲੋਂ ਤਿੰਨ ਪੁਆਇੰਟ ਨੌਂ ਪਰਸੈਂਟ ਵਾਧਾ ਦੱਸਿਆ ਜਾ ਰਿਹਾ, ਜਿਹੜਾ ਕਿ ਕਿਸੇ ਵੀ ਹੋਰ ਪ੍ਰੋਵਿੰਸ ਨਾਲੋਂ ਜ਼ਿਆਦਾ ਆ। ਮਹਿੰਗੇ ਹੋਣਾ ਘਰ ਇੱਕ ਵੱਖਰੀ ਗੱਲ ਆ, ਪਰ ਉਹਦੇ ਵਿੱਚ ਕਿੰਨੇ ਪਹਿਲੇ ਸਾਲ ਨਾਲੋਂ ਕੀਮਤ ਦੇ ਵਿੱਚ ਨਵੇਂ ਘਰ ਦੀ ਕਾਸਟ ਦੇ ਵਿੱਚ ਵਾਧਾ ਹੋਇਆ, ਉਹ ਵੱਖਰੀ ਗੱਲ ਆ। ਅਲਬਰਟਾ ਦੇ ਵਿੱਚ ਭਾਵੇਂ ਬਹੁਤ ਸਸਤੇ ਘਰ ਨੇ ਹਜੇ ਵੀ, ਬ੍ਰਿਟਿਸ਼ ਕੋਲੰਬੀਆ ਜਾਂ ਅੰਟੈਰੀਓ ਦੇ ਮੁਕਾਬਲੇ ਬਹੁਤ ਘੱਟ ਆਮਦਨ ਚਾਹੀਦੀ ਆ, ਪਰ ਉੱਥੇ ਘਰਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ, ਜਿਹੜੀ ਖਾਸ ਕਰ ਨਵੇਂ ਘਰ ਦੀ ਕੀਮਤ ਦੇ ਵਿੱਚ ਵਾਧਾ, ਬਾਕੀ ਪ੍ਰੋਵਿੰਸਸ ਦੇ ਮੁਕਾਬਲੇ ਸਭ ਤੋਂ ਜ਼ਿਆਦਾ ਹੋਇਆ। ਜਿਹੜੇ ਨਵੇਂ ਘਰਾਂ ਦੀਆਂ ਕੀਮਤਾਂ ਆ, ਇਹ ਹੌਲੀ-ਹੌਲੀ ਵੱਧ ਰਹੀਆਂ ਆ, ਜਿੱਥੇ ਤੱਕ ਕਿ ਸਮਰ ਵੀਹ ਸੌ ਤੇਈ ਦੇ ਵਿੱਚ ਸੀਗੀਆਂ ਜਿਹੜੀਆਂ, ਪਰ ਇਹ ਕੀਮਤਾਂ ਹਜੇ ਵੀ ਬਾਵਜੂਦ ਪੁਆਇੰਟ ਇੱਕ ਪਰਸੈਂਟ ਵਧਣ ਦੇ ਹਜੇ ਵੀ ਪੁਆਇੰਟ ਨੌਂ ਪਰਸੈਂਟ ਜਿਹੜਾ ਅਗਸਤ ਵੀਹ ਸੌ ਬਾਈ ਦੇ ਵਿੱਚ ਜਿੱਥੇ ਇਹ ਹਾਈਐਸਟ ਸੀਗੀਆਂ, ਉਹਦੇ ਤੋਂ ਥੱਲੇ। ਮਤਲਬ ਜਿੰਨੀਆਂ ਅਗਸਤ ਵੀਹ ਸੌ ਬਾਈ ਦੇ ਵਿੱਚ ਕੀਮਤਾਂ ਸੀਗੀਆਂ, ਕਾਸਟ ਸੀਗੀ ਘਰ ਦੀ, ਉਹਦੇ ਨਾਲੋਂ ਪੁਆਇੰਟ ਨੌਂ ਪਰਸੈਂਟ ਹਜੇ ਵੀ ਥੱਲੇ ਦੱਸੇ ਜਾ ਰਹੇ ਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੁਆਇੰਟ ਤਿੰਨ ਪਰਸੈਂਟ ਜ਼ਿਆਦਾ ਘਰ ਮਹਿੰਗੇ ਹੋਏ ਆ ਜੁਲਾਈ ਦੇ ਵਿੱਚ ਜੂਨ ਨਾਲੋਂ। ਅਲਬਰਟਾ ਦੇ ਵਿੱਚ ਲਗਾਤਾਰ ਘਰਾਂ ਦੀ ਇਸ ਕੀਮਤ ਦੇ ਵਿੱਚ ਵਾਧਾ ਜਾਰੀ ਹੈ, ਸਪੈਸ਼ਲੀ ਕੈਲਗਰੀ ਦੇ ਵਿੱਚ, ਜਿੱਥੇ ਪੰਜ ਪੁਆਇੰਟ ਦੋ ਪਰਸੈਂਟ ਵਾਧਾ ਘਰਾਂ ਦੇ ਵਿੱਚ ਪਿਛਲੇ ਸਾਲ ਵਿੱਚ ਹੋਇਆ। ਸਸਕਾਚਵਨ ਦੇ ਵਿੱਚ ਜਿਹੜਾ ਮਹੀਨਾਵਾਰ ਵਾਧਾ ਜਾਂ ਮੰਥਲੀ ਇਨਕਰੀਜ਼ ਆ ਪੁਆਇੰਟ ਚਾਰ ਪਰਸੈਂਟ, ਜਿਹੜਾ ਕਿ ਜਿਹੜਾ ਕਿ ਇੱਕ ਜਿਹੜਾ ਪਿਛਲੇ ਸਾਲ ਦੇ ਮੁਕਾਬਲੇ ਉਹਨੂੰ ਅੱਗੇ ਕ੍ਰਾਸ ਕਰ ਗਿਆ। ਰਜਾਈਨਾ ਦੇ ਵਿੱਚ ਹਜੇ ਵੀ ਕੀਮਤਾਂ ਘੱਟ ਨੇ ਜਿੰਨੀਆਂ ਪਿਛਲੇ ਸਾਲ ਦਾ ਜੇਕਰ ਮੁਕਾਬਲਾ ਕੀਤਾ ਜਾਵੇ। ਕੁਬੈਕ ਦੇ ਵਿੱਚ ਥੋੜ੍ਹੇ ਜਿਹੇ ਪੋਜ਼ਿਟਿਵ ਪ੍ਰਾਈਸ ਮੂਵਮੈਂਟ ਹੋਈ ਆ, ਭਾਵੇਂ ਕਿ ਜਿਹੜਾ ਸ਼ੇਰਬਰੁੱਕ ਰੀਜਨ ਆ ਉੱਥੇ ਦੱਸਿਆ ਜਾ ਰਿਹਾ ਕਿ ਇੱਕ ਪੁਆਇੰਟ ਦੋ ਪਰਸੈਂਟ ਡਰੋਪ ਹੋਏ ਆ ਪਿਛਲੇ ਸਾਲ ਦੇ ਵਿੱਚ। ਓਨਟਾਰੀਓ ਬਹੁਤ ਮਹੱਤਵਪੂਰਨ ਸੂਬਾ ਹੈ Canada ਦਾ। ਓਨਟਾਰੀਓ ਦੇ ਵਿੱਚ ਜਿਹੜੀ ਮੰਥ ਓਵਰ ਮੰਥ ਹੈਗਾ ਆ, ਇਹ ਜਿਹੜਾ ਈਅਰ ਓਵਰ ਈਅਰ ਮਤਲਬ ਫਲੈਟ ਆ, ਮੰਥ ਓਵਰ ਮੰਥ ਕੁਛ ਨਹੀਂ ਹੋਇਆ, ਵਧਿਆ ਘਟਿਆ, ਪਰ ਈਅਰ ਓਵਰ ਈਅਰ ਇੱਕ ਪੁਆਇੰਟ ਤਿੰਨ ਪਰਸੈਂਟ ਡਾਊਨ ਦੱਸਿਆ ਜਾ ਰਿਹਾ ਹੈ। ਸੋ ਬਹੁਤ ਕੁਛ ਉੱਤੇ ਥੱਲੇ ਇਹਦੇ ਵਿੱਚ ਹੋ ਰਿਹਾ ਆ ਕਿ ਕਿੰਨੀਆਂ ਕਾਸਟ ਕੀ ਸੀਗੀ ਉਹਦੀ ਤੇ ਇਸ ਵੇਲੇ ਕਿੰਨੀ ਹੈ। ਜਿਹੜਾ ਹਾਊਸਿੰਗ ਪ੍ਰਾਈਸ ਇੰਡੈਕਸ ਆ ਉਹਦੇ ਵਿੱਚ ਜੁਲਾਈ ਦੇ ਵਿੱਚ ਤੇਈ, ਜੂਨ ਦੇ ਵਿੱਚ ਤੇਈ ਤੇ ਫਿਰ ਇੱਥੇ ਜਿਹੜਾ ਕਿ ਵੱਖਰਾ ਵੱਖਰਾ ਸਾਰੇ ਸੂਬਿਆਂ ਦੇ ਵਿੱਚ ਇਸ ਵੇਲੇ ਨਜ਼ਰ ਆ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।